ਹਾਂਜੀ, ਫੀਨੋ ਜਮ੍ਹਾਂ ਕਰਾਉਣ ਜਾ ਰਹੇ ਸੁੰਦਰ ਨਗਰ।
ਇੱਕ ਮਿੰਟ ਰੁਕ ਜਾਓ ਜਰਾ।
ਕੋਈ ਗੱਲ ਨਹੀਂ। ਸੁੰਦਰ ਨਗਰ ਦਾ ਵਾਰਡ ਨੰਬਰ 7 ਹੈ, ਜਿੱਥੇ ਅੱਜ ਇੱਕ ਵਿਅਕਤੀ ਕੋਲੋਂ ਲਗਭਗ 4.5 ਲੱਖ ਰੁਪਈਆ ਉਹਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਖੋਹ ਲਿਆ ਗਿਆ ਅਣਪਛਾਤੇ ਵਿਅਕਤੀਆਂ ਵੱਲੋਂ ਜੋ ਮੋਟਰਸਾਈਕਲ ਤੇ ਆਏ ਸੀ। ਤੇ ਹਾਂਜੀ, ਕੀ ਕੀ ਨਾਮ ਹੈ?
ਸਾਹਿਬ ਸਿੰਘ। ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਕਿੱਦਾਂ ਕੀ ਸਾਰਾ ਮਾਮਲਾ, ਕਿੱਦਾਂ ਹੋਈ ਸਾਰੀ ਗੱਲਬਾਤ?
ਮੈਂ ਕੈਸ਼ ਲੈ ਕੇ ਆ ਰਿਹਾ ਸੀ ਤੇ ਪਤਾ ਨਹੀਂ ਇੱਥੇ ਆ ਕੇ ਉਹਨਾਂ ਮਿਰਚਾਂ ਪਾ ਦਿੱਤੀਆਂ ਅੱਖਾਂ 'ਚ।
ਹਾਂ, ਕਿੱਧਰੋਂ ਲੈ ਕੇ ਆ ਰਹੇ ਸੀ ਕੈਸ਼?
RBL bank 'ਚ।
ਅੱਛਾ, ਕਿੱਥੇ ਲੈ ਕੇ ਜਾਣਾ ਸੀ?
ਫੀਨੋ ਵਾਲੇ ਕੋਲੇ, ਸੁੰਦਰ ਨਗਰ।
ਅੱਛਾ, ਕਿੰਨੇ ਪੈਸੇ ਸੀ ਟੋਟਲ?
4, 4.5 ਲੱਖ ਦੇ ਕਰੀਬ ਹੀ।
ਕਿੰਨੇ ਵਜੇ ਦੀ ਘਟਨਾ ਹੈ ਇਹ?
ਇਹ 8:15 ਦੇ ਕਰੀਬ, 17 ਇੱਥੇ ਕੁ।
ਤੇ ਕਿੱਦਾਂ, ਕਾਹਦੇ ਤੇ ਸੀ ਤੁਸੀਂ?
ਮੋਟਰਸਾਈਕਲ ਤੇ, ਬਾਈਕ ਤੇ।
ਮੋਟਰਸਾਈਕਲ ਤੇ?
ਹਾਂਜੀ।
ਅੱਛਾ, ਤੇ ਪਤਾ ਲੱਗਿਆ ਵੀ ਕੁਛ ਮਾੜਾ ਮੋਟਾ ਪਹਿਚਾਣ ਹੋਈ ਜਾਂ ਉਹ ਕਾਹਦੇ ਤੇ ਸੀ?
ਅੱਖਾਂ ਉਹ ਮੋਟਰਸਾਈਕਲ ਤੇ ਹੀ, ਅੱਖਾਂ 'ਚ ਮਿਰਚਾਂ ਪਾਈਆਂ ਹੋਈਆਂ।
ਕੋਈ ਨੰਬਰ ਮਾੜਾ ਮੋਟਾ ਦੇਖਿਆ ਹੋਵੇ ਮੋਟਰਸਾਈਕਲ ਦਾ?
ਨਹੀਂ ਜੀ।
ਕਹਿੰਦੇ ਹੈ ਨਹੀਂ ਸੀ, ਪਤਾ ਨਹੀਂ ਦੱਸਦੇ।
ਅੱਛਾ, ਸ਼ਰੇਆਮ ਵਧੀਆਂ ਜਾ ਰਹੀਆਂ ਦਿਨੇ ਵੀ ਤੇ ਰਾਤ ਨੂੰ ਵੀ। ਆਹ ਦੇਖ ਲਓ ਤੁਸੀਂ ਕਿ 8:15 ਵਜੇ ਅੱਖਾਂ ਵਿੱਚ ਮਿਰਚਾਂ ਪਾ ਕੇ ਕੈਮਰਿਆਂ ਦੇ ਸਾਹਮਣੇ ਉਹ ਲੈ ਗਏ। ਕੀ ਕਹਿਣਾ ਚਾਹੋਗੇ ਇਸ ਮਾਮਲੇ?
ਸੂਚਨਾ ਮਿਲੀ ਵੀ ਹੁਣੇ ਕੋਈ ਇੱਥੇ ਕੋਈ ਖੋਹ ਦੀ ਵਾਰਦਾਤ ਹੋਈ ਹੈ। ਮੈਂ ਤਾਂ ਐਸਐਚਓ ਸਾਹਿਬ ਇੱਥੇ ਆਇਆ, ਇੱਥੇ ਪਤਾ ਲੱਗਾ ਵੀ ਕੋਈ ਬੰਦਾ ਰੋਡ ਮਾਰ ਕੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ 4,40,000 ਰੁਪਈਆ ਖੋਹ ਕੇ ਲੈ ਗਏ। ਉਹ ਕਲੈਕਸ਼ਨ ਕਰਦੇ ਉਹਦੇ ਬਾਰੇ ਹੁਣ ਪਹੁੰਚੇ ਹਾਂ ਮੌਕੇ 'ਤੇ, ਸਾਰੀ ਤਫਤੀਸ਼ ਕਰਾਂਗੇ, ਜੋ ਸਾਡੀਆਂ ਐਫਰਟ ਤੋਂ ਲਾਵਾਂਗੇ, ਠੀਕ ਹੈ ਜੀ, ਇਹਨੂੰ ਟ੍ਰੇਸ ਕਰਾਂਗੇ।
ਜੀ। ਇਹ ਸਰ, ਇਹ ਲੋਕਲ ਬੰਦੇ ਹੋ ਸਕਦੇ ਜਾਂ ਕਿੱਦਾਂ ਇਹ, ਕਿਉਂਕਿ ਰਾਤ ਦਾ ਟਾਈਮ ਆ ਤੇ?
ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ, ਲੋਕਲ ਆ ਕੌਣ ਆ, ਇਹ ਤਾਂ ਪਾਰਟ ਆਫ।
ਜੀ, ਤੇ ਉਹ ਜਿਹੜੇ ਬੰਦੇ ਜਿਹੜੇ ਪੈਸੇ ਲੈ ਕੇ ਜਾ ਰਹੇ ਸੀ, ਲਗਭਗ ਉਹ ਕਹਿੰਦੇ ਅਸੀਂ ਰੋਜ਼ ਹੀ ਲੈ ਕੇ ਆਉਣੇ ਆ ਪੈਸੇ, ਇਸ ਵੇਲੇ ਅਮਾਉਂਟ ਜਮ੍ਹਾਂ ਕਰਾਉਣੇ ਨੇ, ਅੱਜ ਇਕੱਲਾ ਹੀ ਬੰਦਾ ਸੀਗਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਆਪਣੀ ਵੀ ਜ਼ਿੰਮੇਵਾਰੀ ਬਣਦੀ ਵੀ ਆਪਣਾ ਇੰਨਾ ਹਿਊਜ ਅਮਾਊਂਟ ਆਪਾਂ ਕੈਰੀ ਕਰਦੇ ਹਾਂ ਤੇ ਸਾਡੇ ਕੋਲ ਨੌਲੇਜ ਹੀ ਨਹੀਂ ਵੀ ਇੱਥੇ ਕੋਈ ਲੋਕਲ ਕਮੇਟੀ ਚੱਲ ਰਹੀ ਹੈ। ਇਹ ਡੇਲੀ 4.5 ਲੱਖ ਰੁਪਈਆ ਕੈਰੀ ਕਰ ਰਹੇ ਆ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਘੱਟੋ ਘੱਟ ਲੋਕਲ ਪ੍ਰਸ਼ਾਸਨ ਤੋਂ ਦੇਣ ਨਾ ਇਹ ਵੀ 4.5 ਲੱਖ ਰੁਪਏ ਡੇਲੀ ਕੈਰੀ ਕਰਕੇ ਜਾ ਰਹੇ ਆ, ਆਪਣੀ ਸਿਕਿਉਰਿਟੀ ਦਾ ਖਿਆਲ ਰੱਖਣ, ਅਸੀਂ ਇਹਨਾਂ ਨੂੰ ਸਿਕਿਉਰਿਟੀ ਦੇਈਏ, ਠੀਕ ਹੈ ਨਾ? ਜਦੋਂ ਕੋਈ ਹੁਣ ਵਾਰਦਾਤ ਹੋ ਗਈ ਹੈ, ਅਸੀਂ ਆਏ ਹਾਂ, ਅਸੀਂ ਟ੍ਰੇਸ ਕਰਾਂਗੇ, ਸਾਡੀ ਜ਼ਿੰਮੇਵਾਰੀ ਹੈ, ਪਰ ਕੋਸ਼ਿਸ਼ ਜ਼ਿੰਮੇਵਾਰੀ ਪਬਲਿਕ ਦੀ ਵੀ ਹੈਗੀ ਆ।
ਜੀ।
ਡੇਲੀ 4.5 ਲੱਖ ਰੁਪਈਆ ਕੈਰੀ ਕਰਦੇ ਆ ਤੇ ਸਾਡੇ ਤੱਕ ਕੋਈ ਸੂਚਨਾ ਹੀ ਨਹੀਂ।
ਸਰ, ਕੀ ਕਾਰਨ ਹੈ ਕਿ ਵਾਰਦਾਤਾਂ ਦਾ ਜਿਹੜਾ ਸਿਲਸਿਲਾ ਲਗਾਤਾਰ ਚੱਲ ਰਿਹਾ ਹੈ, ਰੁਕਣ ਦਾ ਨਾਮ ਨਹੀਂ ਲਿਆ?
ਸਰ, ਦੇਖੋ, ਮੈਂ ਹੁਣੇ ਬੇਨਤੀ ਕੀਤੀ ਆ ਵੀ ਦੇਖੋ, ਸਾਡੀ ਤਾਂ ਡਿਊਟੀ, ਅਸੀਂ ਡਿਊਟੀ ਬਾਉਂਡ ਆ, ਪਰ ਕੁਛ ਇੱਕ ਪਬਲਿਕ ਦੀਆਂ ਡਿਊਟੀਆਂ ਵੀ ਹੈਗੀਆਂ ਨੇ। ਹੁਣ ਕੈਸ਼ ਕੈਰੀ ਕਰਨਾ ਸਾਨੂੰ ਦੱਸਣ, ਅਸੀਂ ਸਾਰੇ ਪ੍ਰਬੰਧ ਕਰਾਂਗੇ, ਠੀਕ ਆ। ਹੁਣ ਐਡਾ ਨਕੋਦਰ ਸ਼ਹਿਰ ਆ, ਜਿੱਦਣ ਦੇ ਮੈਨੂੰ 4 ਮਹੀਨੇ ਲੱਗਿਆ ਨੂੰ ਹੋ ਗਏ, ਮੈਂ ਹਰ ਵਪਾਰ ਮੰਡਲ ਨੂੰ, ਹਰ ਇੱਕ ਨੂੰ ਬੇਨਤੀ ਕਰ ਚੁੱਕਾ, ਰਿਕੁਐਸਟ ਕਰ ਚੁੱਕਾ ਵੀ ਚੌਕੀਦਾਰ ਰੱਖੋ। ਅੱਜ ਤੱਕ ਸਟਿਲ ਚੌਕੀਦਾਰ ਇੱਕ ਨਹੀਂ ਰੱਖਿਆ ਗਿਆ। ਹੁਣ ਇੰਨੇ ਗਲੀ ਮੁਹੱਲੇ ਆ ਸਾਡੇ ਕੋਲ, ਹੋਰ ਕਈ ਡਿਊਟੀ। ਅੱਜ ਮੈਂ ਤਾਂ ਐਸਐਚਓ ਸਾਹਿਬ ਸਵੇਰ ਦੇ, ਸੀਐਮ ਸਾਹਿਬ ਆਏ ਸੀ ਮਾਨਯੋਗ, ਉੱਥੇ ਡਿਊਟੀ ਤੋਂ ਸਿੱਧੇ ਇੱਥੇ ਆ ਰਹੇ ਆ। ਸਾਡੇ ਕੋਲ ਮਲਟੀਪਲ ਡਿਊਟੀਜ਼ ਆ। ਹੁਣ ਪਬਲਿਕ ਦਾ ਵੀ ਫਰਜ਼ ਬਣਦਾ ਸਾਡਾ ਸਾਥ ਦੇਣ, ਆਪਣੇ ਚੌਕੀਦਾਰ ਰੱਖਣ, ਆਪਣੀ ਰੱਖਿਆ ਕਰਨ, ਅਸੀਂ ਤਾਂ ਕਰਾਂਗੇ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਚੌਕੀਦਾਰ ਜ਼ਰੂਰ ਰੱਖੋ। ਦੇਖੋ, ਆਪਣੇ ਐਡੇ ਐਡੇ ਬਿਜ਼ਨਸ ਆ, ਆਪਾਂ 50-100 ਰੁਪਏ ਦੇ ਕੇ ਚੌਕੀਦਾਰ ਰੱਖ ਸਕਦੇ ਹਾਂ, ਸਾਡਾ ਸਾਥ ਦੇਣ।
ਸੋ ਡਿਪਟੀ ਸਾਹਿਬ ਦੇ ਕਹਿਣ ਦਾ ਮਤਲਬ ਇਹੀ ਆ ਕਿ ਕਿਉਂਕਿ ਛੋਟੀ ਅਮਾਉਂਟ ਨਹੀਂ ਹੁੰਦੀ 4.5 ਲੱਖ ਰੁਪਈਆ, ਜਿਹੜਾ ਵੀ ਬੰਦਾ ਕੈਰੀ ਕਰਕੇ ਜਾ ਰਿਹਾ ਉਹਨੂੰ ਘੱਟੋ ਘੱਟ ਇਹ ਤਾਂ ਚਾਹੀਦਾ ਸੀ ਕਿ ਮੇਰੇ ਨਾਲ ਇੱਕ ਬੰਦਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਛੋਟੀ ਅਮਾਉਂਟ ਨਹੀਂ, ਕੋਈ ਵੀ ਬੰਦਾ ਅਗਰ ਕਿਸੇ ਉੱਤੇ ਕੋਈ ਨਿਗਾਹ ਰੱਖਦਾ ਹੋਇਆ ਤੇ ਉਹ ਵੀ ਵਾਰਦਾਤ ਨੂੰ ਅੰਜਾਮ ਦੇ ਸਕਦਾ। ਸੋ ਇਲੈਕਸ਼ਨਾਂ ਦੇ ਦਿਨ ਚੱਲ ਰਹੇ ਆ, ਪੁਲਿਸ ਪ੍ਰਸ਼ਾਸਨ ਵੀ ਜਿਹੜੇ ਆਪਣੀ ਡਿਊਟੀਆਂ ਦੇ ਵਿੱਚ ਹੋਰ ਪਾਸੇ ਵੀ ਬਿਜ਼ੀ ਨੇ ਤੇ ਇਸ ਵੇਲੇ ਮੌਕੇ ਤੇ ਪਹੁੰਚੇ ਵੀ ਆ। ਸੋ ਡਿਪਟੀ ਸਾਹਿਬ ਦੇ ਕਹਿਣ ਮੁਤਾਬਕ ਉਹ ਟਰੇਸ ਕਰਨਗੇ ਜੋ ਵੀ। ਸੁੰਦਰ ਨਗਰ ਮੁਹੱਲਾ ਵਾਸੀ ਵੀ ਸਾਡੇ ਨਾਲ ਆ, ਜਿੱਥੇ ਅੱਜ ਬਹੁਤ ਵੱਡੀ ਵਾਰਦਾਤ ਹੋਈ ਆ। ਇੱਕ ਲੜਕੇ ਦੇ ਕੋਲੋਂ 4.5 ਲੱਖ ਰੁਪਏ ਦੇ ਕਰੀਬ ਉਹਦੀਆਂ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਖੋਹ ਲਏ ਗਏ। ਸਾਡੇ ਨਾਲ ਮੁਹੱਲਾ ਵਾਸੀ ਨੇ। ਹਾਂਜੀ ਬਾਬਾ ਜੀ, ਇਹ ਕੀ ਕਹਿਣਾ ਚਾਹੁੰਦੀ, ਇਹ ਵਾਰਦਾਤ ਕਿੰਨੇ ਕੁ ਵਜੇ ਹੋਈ ਕੀ?
ਇਹ ਦੱਸਣ ਦੇ ਮੁਤਾਬਕ ਪਤਾ ਲੱਗਾ ਵੀ 8:15 ਦਾ ਟਾਈਮ ਸੀਗਾ ਜੀ।
ਅੱਛਾ ਜੀ।
ਜਿੱਥੋਂ ਪੇਮੈਂਟ ਲੈ ਕੇ ਤੁਰੇ ਉਦੋਂ 8:10 ਦਾ ਟਾਈਮ ਸੀ। ਅਸੀਂ ਤਾਂ ਅੰਦਰ ਰੋਟੀ ਖਾ ਰਹੇ ਸੀ, ਜਦੋਂ ਮੈਂ ਤਾਂ ਕੁਦਰਤੀ ਬਾਹਰ ਨਿਕਲਿਆ ਗੇਟ ਬੰਦ ਕਰਨ ਲਈ, ਤਾਂ ਵੇਖਿਆ ਵੀ ਬਾਹਰ ਬੰਦੇ ਬਹੁਤ ਖੜੇ ਆ।
ਜੀ, ਹਾਂ,
ਤੇ ਮੈਂ ਕਿਹਾ ਵੀ ਪਤਾ ਨਹੀਂ ਕੀ ਗੱਲ ਹੋਈ। ਜਦੋਂ ਮੈਂ ਆ ਕੇ ਪੁੱਛਿਆ ਤਾਂ ਫਿਰ ਪਤਾ ਲੱਗਾ ਵੀ ਇੱਦਾਂ ਮਿਰਚਾਂ ਪਾ ਕੇ ਕੋਈ ਬਾਈਕ ਤੇ ਤਿੰਨ ਬੰਦੇ ਆਏ ਆ, ਉਹਨਾਂ ਨੇ ਬੈਗ ਪੈਸਿਆਂ ਵਾਲਾ ਖੋਲ੍ਹਿਆ ਤੇ ਮੁੰਡੇ ਦੇ ਰੋਡਾਂ ਰਾਡਾਂ ਵੀ ਮਾਰੀਆਂ। ਤੇ ਜਾਨੂੰ ਆਪਣੇ ਸਾਰੇ ਮੁਹੱਲੇਦਾਰ 20-25 ਜਣੇ ਇਕੱਠੇ ਹੋ ਗਏ ਤਕਰੀਬਨ।
ਇਹ ਸਰ, ਨਕੋਦਰ ਦਾ ਲਾਅ ਐਂਡ ਆਰਡਰ ਲਗਾਤਾਰ ਵਿਗੜਦਾ ਜਾ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ?
ਇੰਨਾ ਪਤਾ ਲੱਗਾ। ਇਹਦੇ ਬਾਰੇ ਹੁਣ ਕੀ ਕਹਿ ਸਕਦੇ? ਦੇਖੋ ਨਾ, ਹੁਣ ਇੱਕ ਤਾਂ ਇਲੈਕਸ਼ਨ ਚੱਲ ਰਿਹਾ, ਪੁਲਿਸ ਉਧਰ ਬਿਜ਼ੀ ਹੋਈ ਆ। ਚਲੋ ਫਿਰ ਵੀ ਉਹਨਾਂ ਨੂੰ ਕਾਲ ਕੀਤੀ, ਆ ਗਿਆ ਟਾਈਮ ਸਿਰ, ਡਿਪਟੀ ਸਾਹਿਬ ਵੀ ਆ ਗਿਆ, ਐਸਐਚਓ ਸਾਹਿਬ ਵੀ ਆ ਗਿਆ, ਉਹਨੇ ਸਾਰੇ ਆ ਕੇ ਤਹਿਕੀਕਾਤ ਕੀਤੀ ਆ। ਬਾਕੀ ਦੇਖੋ ਇਹਦਾ ਸਿੱਟਾ ਕੀ ਨਿਕਲਦਾ, ਬਾਅਦ 'ਚ ਪਤਾ ਲੱਗੂਗਾ।
ਇੱਕ ਬਹੁਤ ਵੱਡਾ ਸਵਾਲ ਉਹ ਇਹ ਵੀ ਕਹਿ ਕੇ ਗਏ ਆ ਕਿ ਇੱਕ ਚੌਂਕੀਦਾਰ ਰੱਖਣੇ ਚਾਹੀਦੇ। ਇਹ ਕਿੰਨਾ ਕੁ ਪੋਸੀਬਲ ਹੈ? ਕਿਉਂਕਿ ਪਿੰਡਾਂ ਵਿੱਚ ਤਾਂ ਆਪਾਂ ਠੀਕਰੀ ਪਹਿਰਾ ਲੱਗਦਾ ਹੀ ਆ, ਸ਼ਹਿਰਾਂ ਵਿੱਚ ਵੀ ਲਗਭਗ ਚੌਂਕੀਦਾਰ ਹੁੰਦੇ, ਤੇ ਇਸ ਮੁਹੱਲੇ ਦੇ ਵਿੱਚ ਚੌਂਕੀਦਾਰ 10-11 ਵਜੇ ਆਉਂਦੇ ਤੇ ਵਾਰਦਾਤ ਹੈਗੀ 8:15 ਵਜੇ ਦੀ।
ਭਾਜੀ, ਚੌਂਕੀਦਾਰ ਵੀ ਜੇ ਆਉਂਦੇ ਆ ਤੇ ਚੌਂਕੀਦਾਰਾਂ ਨੇ ਆ ਕੇ ਵੀ 10-11 ਵਜੇ ਆਉਣਾ, ਤੇ ਇਹ ਤਾਂ ਵਾਰਦਾਤ 8:15 ਵਜੇ ਹੋ ਗਈ ਹੈ ਤੇ ਉਹ ਚੌਂਕੀਦਾਰ ਇੱਥੇ ਇਸ ਟਾਈਮ ਹੋ ਹੀ ਨਹੀਂ ਸਕਦਾ।
ਹਾਂ।
ਇਹ ਤੇ ਸਭ ਤੋਂ ਜ਼ਿਆਦਾ ਗੱਲ ਵੱਡੀ ਇਹ ਆ ਵੀ ਚੋਰਾਂ ਦੇ ਅੱਜ ਕੱਲ੍ਹ ਹੱਥ ਖੁੱਲ੍ਹੇ ਪਏ ਆ, ਦਿਨ ਦਿਹਾੜੇ ਹੀ ਉਹ ਲੋਕਾਂ ਨੂੰ ਲੁੱਟ ਕੇ ਲੈ ਜਾਂਦੇ ਆ, ਲੋਕਾਂ ਦੀਆਂ ਦੁਕਾਨਾਂ ਤੋਂ ਸਮਾਨ ਚੁੱਕ ਕੇ ਲੈ ਜਾਂਦੇ ਆ।
ਉਹ ਆ ਜਾ ਬੋਬੀ, ਕੁਛ ਨਹੀਂ ਹੁੰਦਾ, ਥੋੜਾ ਦਲੇਰ ਬਣਾ ਕੇ ਜਿੱਡੀ ਤੇਰੀ ਦੇ ਜਦੋਂ ਮੇਰੀ ਦੇ ਤਾਂ ਕੰਧ ਭੈਣ ਚੋਂ ਢਾ ਦੇਣਾ ਮਾਰ ਕੇ ਸਿਰ।
ਤੇ ਪਤਾ ਨਹੀਂ ਇਹਨਾਂ ਨੂੰ ਲੋਕਾਂ ਨੂੰ ਇੱਦਾਂ ਨਹੀਂ ਕਰਨੀ ਚਾਹੀਦੀ ਜਿਸ ਤਰ੍ਹਾਂ ਇਹ ਕਰ ਰਹੇ ਆ।
ਸਰ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਘਾਟ ਤੁਹਾਨੂੰ ਨਜ਼ਰ ਆ ਰਹੀ ਹੈ?
ਪੁਲਿਸ ਪ੍ਰਸ਼ਾਸਨ ਆਪਣਾ ਦੇਖੋ ਕੰਮ ਤਾਂ ਕਰਦੀ ਹੈ ਤੇ ਲੇਕਿਨ ਚੋਰਾਂ ਦੇ ਹੌਸਲੇ ਬੁਲੰਦ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਚੋਰਾਂ ਨੂੰ ਫੜਨਾ ਚਾਹੀਦਾ ਆ, ਇਸ ਤਰ੍ਹਾਂ ਕਰਨੀ ਨਹੀਂ ਚਾਹੀਦੀ ਜਿਸ ਤਰ੍ਹਾਂ ਲੋਕਾਂ ਦੇ ਨਾਲ ਧੱਕੇਸ਼ਾਹੀ ਸਮਝ ਲਓ ਹੋ ਰਹੀ ਹੈ।
ਇੱਕ ਹੋਰ ਬਹੁਤ ਵੱਡੀ ਗੱਲ ਹੈ ਕਿ ਜੇ ਦੇਖੋ 4.5 ਲੱਖ ਰੁਪਈਆ ਅਮਾਉਂਟ ਛੋਟੀ ਅਮਾਉਂਟ ਨਹੀਂ ਹੁੰਦੀ, ਉਹ ਬੰਦੇ ਰਾੜ ਮਾਰ ਕੇ ਲੈ ਗਏ। ਇਹ ਜੇ ਦੇਖਿਆ ਜਾਏ ਤਾਂ 4.5 ਲੱਖ ਤਾਂ ਗਰੀਬ ਬੰਦਾ ਤਾਂ ਮੇਰਾ ਖਿਆਲ 10 ਸਾਲ 'ਚ ਨਹੀਂ ਕਮਾ ਸਕਦਾ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਚੋਰ ਆ ਉਹ ਤਾਂ 10 ਮਿੰਟਾਂ 'ਚ 4.5 ਲੱਖ ਕਮਾ ਕੇ ਚਲੇ ਗਏ, ਜਿਹੜਾ ਗਿਆ ਉਹਦੇ ਤੇ ਕੀ ਬੀਤਦੀ, ਉਹ ਕਿੱਦਾਂ ਦਾ ਸੰਦੇਸ਼ ਦੇਣਾ ਚਾਹੁੰਦੇ ਹੋ ਸਮਾਜ ਨੂੰ ਜਾਂ ਪ੍ਰਸ਼ਾਸਨ ਨੂੰ, ਕੀ ਕਹਿਣਾ ਚਾਹੁੰਦੇ?
ਜੀ। ਉਹ ਤਾਂ ਜੀ ਹੁਣ ਚੋਰ ਤਾਂ 2 ਮਿੰਟਾਂ 'ਚ ਆਪਣਾ ਜਿਹੜਾ ਉਹ ਕਮਾ ਕੇ ਲੈ ਗਏ, ਪਰ ਜਿਸ ਨੇ ਇੰਨੀ ਅਮਾਊਂਟ ਬਣਾਈ ਹੁਣ ਉਹਨੂੰ ਕਾਫੀ ਆਪਣਾ ਹਰਜਾਨਾ ਭਰਨਾ ਪਊਗਾ। ਕਾਫੀ ਦੇਰ ਮਿਹਨਤ ਕਰਕੇ ਇੰਨੇ ਪੈਸੇ ਬਣਾ ਕੇ ਕਰਨੇ ਪੈਣਗੇ, ਨਹੀਂ ਤਾਂ ਇੰਨੀ ਅਮਾਊਂਟ ਯਕਦਮ ਇਕੱਠੀ ਕਰਨੀ ਔਰ ਚੋਰਾਂ ਨੇ 2 ਕੁ ਮਿੰਟਾਂ ਦੇ ਵਿੱਚ ਖੋਹ ਕੇ ਲੈ ਜਾਣੀ, ਬੜਾ ਵੱਡਾ ਇੱਕ ਘਾਟਾ ਪਿਆ ਉਹਨਾਂ ਨੂੰ 4.5।
ਤੁਹਾਡੇ ਕਹਿਣ ਤੋਂ ਭਾਵ ਕਿ ਪਬਲਿਕ ਨੂੰ ਵੀ ਅਵੇਅਰ ਹੋਣਾ ਚਾਹੀਦਾ ਇਸ ਤੋਂ।
ਹਾਂਜੀ, ਪਬਲਿਕ ਨੂੰ ਵੀ ਪੂਰਾ ਫੁੱਲ ਅਵੇਅਰ ਰਹਿਣਾ ਚਾਹੀਦਾ ਕਿ ਜੇਕਰ ਸਾਡੇ ਆਸ ਪਾਸ ਇੰਨੀ ਅਸੀਂ ਅਮਾਊਂਟ ਲੈ ਕੇ ਜਾਂਦੇ ਹਾਂ ਔਰ ਮੋਟਰਸਾਈਕਲ 'ਤੇ ਹੈ ਵੀ ਇਕੱਲੇ ਹਾਂ, ਅਤੇ ਸਾਨੂੰ ਆਲੇ ਦੁਆਲੇ ਆਪਣੇ ਦੇਖਣਾ ਚਾਹੀਦਾ ਕਿ ਸਾਨੂੰ ਕੋਈ।